ਅਜਾ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਜ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਇਸ ਮੌਕੇ ਉਹਨਾਂ ਦੇ ਨਾਲ ਪਰਮਬੰਦ ਸਿੰਘ ਬੰਟੀ ਰੋਮਾਣਾ ਰੋਜੀ ਬਰਕੰਦੀ ਇਕਬਾਲ ਸਿੰਘ ਸੰਧੂ ਸਮੇਤ ਹੋਰ ਵੀ ਅਕਾਲੀ ਲੀਡਰ ਮੌਜੂਦ ਰਹੇ ਜਿਨ੍ਹਾਂ ਦੇ ਵੱਲੋਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਜ਼ਾਹਿਰ ਹੈ ਕਿ ਕੁਝ ਦਿਨ ਪਹਿਲਾਂ ਹੀ ਜਥੇਦਾਰ ਸਾਹਿਬ ਦੇ ਜੀਜਾ ਥਾਣੇਦਾਰ ਗੁਰਵਿੰਦਰ ਸਿੰਘ ਦਾ ਐਕਸੀਡੈਂਟ ਦੌਰਾਨ ਦੇਹਾਂਤ ਹੋ ਗਿਆ ਸੀ ਜਿਸ ਤੋਂ ਬਾਅਦ ਪਰਿਵਾਰ ਤੇ ਦੁੱਖਾਂ ਦਾ ਪਹਾੜ ਹੈ। ਟੁੱਟਿਆ ਸੀ ਇਸੇ ਦੁੱਖ ਦੀ ਘੜੀ ਦੇ ਵਿੱਚ ਅਫਸੋਸ ਕਰਨ ਦੇ ਲਈ ਅੱਜ तमाम अकाਲੀ ਦਲ ਦੀ ਲੀਡਰਸ਼ਿਪ ਪਹੁੰਚੀ ਤੇ ਇਸੇ ਮੌਕੇ ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਮੌਜੂਦ ਰਹੇ ਜਿਨ੍ਹਾਂ ਦੇ ਵੱਲੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਸੰਸਾਰ ਤੇ ਭੇਜਿਆ ਵਾ ਤੇ ਜੋਰ ਨਾ ਜੀਵਨ ਮਰਨ ਹੈ ਜੋਰ ਜਨਮ ਤੇ ਮੌਤ ਦੇ ਉੱਤੇ ਸਾਡਾ ਕੋਈ ਜੋਰ ਨਹੀਂ ਆ ਵੈਸੇ ਉਹਦਾ ਹੁਕਮ ਆ ਤੇ ਪਿਛਲੇ ਦਿਨੀ ਸਾਡੇ ਚੀਜਾ ਜੀ ਸਰਦਾਰ ਗੁਰਵਿੰਦਰ ਸਿੰਘ ਜਿਹੜੇ ਕਿ 30 ਤਰੀਕ ਨੂੰ ਇਸ ਫਾਨੀ ਸੰਸਾਰ ਤੋਂ ਚਲੇ ਗਏ ਤਾਂ ਬਹੁਤ ਸਾਰੀਆਂ ਸ਼ਖਸੀਅਤਾਂ ਸਾਡੇ ਨਾਲ ਦੁੱਖ ਮਡਾਉਣ ਆ ਰਹੀਆਂ ਤੇ ਅੱਜ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੰਜੀਤ ਸਿੰਘ ਬਾਦਲਵੀ ਸਾਡੇ ਪਰਿਵਾਰ ਨਾਲ ਭੈਣ ਜੀ ਨਾਲ ਬੱਚਿਆਂ ਨਾਲ ਦੁੱਖ ਵੰਡਾ ਕੇ ਗਏ ਕਿਉਂਕਿ ਆਪਣੇ ਸਮਾਜ ਦੇ ਵਿੱਚ ਕਿਹਾ ਜਾਂਦਾ ਵੀ ਸੁੱਖ ਜੇ ਵੰਡਾਈਏ ਤੇ ਵੱਧਦਾ ਤੇ ਦੁੱਖ ਜੇ ਵੰਡਾਈਏ ਤੇ ਘਟਦਾ ਬਾਕੀ ਭੈਣ ਜੀ ਨੇ ਸਾਡੇ ਨਾਲ ਗੱਲ ਕਰਿਆ ਉਹਨਾਂ ਨਾਲ ਪਈ ਜਿਹੜੇ ਇੰਨੇ ਵਾਰਾ ਪਸ਼ੂ ਆ ਇਹਨਾਂ ਦਾ ਕੁਝ ਹੋਣਾ ਚਾਹੀਦਾ ਬੜੀਆਂ ਕੀਮਤੀ ਜਾਨਾਂ ਇਨਾ ਵਾਰਾ ਪਸ਼ੂਆ ਕਰਕੇ ਖਾਸ ਕਰਕੇ ਗਾਮਾ ਜਿਹੜੀਆਂ ਬਹੁਤ ਹਣ ਇੱਥੇ ਭੁੰਮਦੀਆਂ ਹੋਰ ਵੀ ਪਸ਼ੂ ਹੈਗੇ ਆ ਕੁੱਤੇ ਆ ਸੜਕਾਂ ਤੇ ਉਹ ਸਾਡੇ ਭੈਂਡ ਜੀ ਉਹਨਾਂ ਨਾਲ ਗੱਲ ਕਰ ਰਿਹਾ ਸੀ ਕਿ ਕੁਛ ਕਰੋ ਹਣ ਮਾਮਾ ਭੈਣਾ ਦੇ ਸਾਡੀਆਂ ਘੋੜੀਆਂ ਵਾ ਨਾ ਉਹਨਾਂ ਨੂੰ ਨਹੀਂ ਪਤਾ ਵੀ ਹੁਣ ਇਹ ਪਾਵਰ ਅਜੇ ਕਿੱਥੇ ਆ ਕਿੱਥੇ ਨਹੀਂ ਆ ਇਹ ਇਹ ਚੀਜ਼ ਦਾ ਸਰਕਾਰ ਨੂੰ ਕੁਛ ਨਾ ਕੁਛ ਤੇ ਕਰਨਾ ਚਾਹੀਦਾ ਵੀ ਹਰ ਬੰਦਾ ਘਰੋਂ ਨਿਕਲਦਾ ਵਾ ਕਿ ਆਪਣੇ ਕਾਜ ਲਈ ਪਰ ਉਹ ਮੁੜਦਾ ਹੀ ਨਹੀਂ ਕਿਉਂਕਿ ਉੱਥੇ ਇੰਨੇ ਆਵਾਰਾ ਪਸ਼ੂ ਆ ਕੋਈ ਕਿਹਦੇ ਵਿੱਚ ਚੜ ਕੇ ਵਾਜ ਜਾਂਦਾ ਪਸ਼ੂਆਂ ਦਾ ਤੇ ਕੋਈ ਕਸੂਰ ਨਹੀਂ ਆ ਪਸ਼ੂ ਤੇ ਵਿਚਾਰੇ ਪਸ਼ੂ ਆ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਸਰਕਾਰਾਂ ਦਾ ਵੀ ਫਰਜ਼ ਹੁੰਦਾ ਹਾਦਸੇ ਵੈਸੇ ਹੋ ਵੀ ਜਾਂਦੇ ਆ ਪਰ ਇਦਾਂ ਦੇ ਹਾਦਸੇ ਜਿਹਦੇ ਵਿੱਚ ਪਸ਼ੂ ਆਵਾਰਾ ਘੁੰਮ ਰਹੇ ਆ ਤੇ ਇਹਦੇ ਲਈ ਪ੍ਰਸ਼ਾਸਨ ਨੂੰ ਥੋੜਾ ਧਿਆਨ ਦੇਣਾ ਚਾਹੀਦਾ ਤਾਂ ਕਿ ਅਕੇ ਤੋਂ ਕੀਮਤੀ ਜਾਨਾ ਨਾ ਜਾਣਾ ਭਾਵੇਂ ਕਿ ਮੈਂ ਸਮਝਦਾ ਵੀ ਹਾਦਸਾ ਵਾਪਰ ਗਿਆ ਵਾਪਰ ਸਕਦਾ ਪਰ ਹਾਦਸੇ ਦੇ ਬਾਅਦ ਕੋਸ਼ਿਸ਼ ਸਿੱਖਣਾ ਵੀ ਚਾਹੀਦਾ ਸਾਨੂੰ ਕਿ ਅੱਗੇ ਹੋਰ ਕਿਸੇ ਦੇ ਨਾਲ ਇਹ ਨਾ ਵਾਪਰੇ ਕਿ ਉੱਤੇ ਅਸੀਂ ਕੁਝ ਨਾ ਕੁਝ ਕਰੀਏ ਉਹ ਇਹ ਗੱਲਾਂ ਵੀ ਹੋਈਆਂ ਵਾ ਭੈਣਾ ਮਾਵਾ ਭੋੜੀਆਂ ਹੁੰਦੀਆਂ ਉਹਨਾਂ ਨੇ ਨਾ ਨਹੀਂ ਆਪਣੇ ਦਿਲ ਦੇ ਬਲਬਲੇ ਉਹਨਾਂ ਨਾਲ ਮਤਲਬ ਕੀਤੇ ਹੈਗੇ ਬਾਕੀ ਸਰਦਾਰ ਗੁਰਵਿੰਦਰ ਸਿੰਘ ਜੀ ਦੀ ਜਿਹੜੀ ਅੰਤਮ ਅਰਦਾਸ ਆ ਉਹ 10 ਅਗਸਤ ਨੂੰ ਗੁਰਦੁਆਰਾ ਸ਼੍ਰੀ ਸੰਗਰਾਣਾ ਸਾਹਿਬ ਇਹ ਚੱਬਾ ਇਹ ਦੇ ਲਾਗੇ ਹੈਗਾ ਤਰਨਤਾਰਨ ਜੁਬਿਲੀ ਪੈਂਦਾ ਹੈ ਉੱਥੇ ਪੈਣਾ ਵਾ तकरीबन 11:30 ਤੋਂ ਲੈ ਕੇ 2 ਵਜੇ ਤੱਕ ਤਾਂ ਮੈਂ ਸੰਗਤ ਨੂੰ ਅ ਅਪੀਲ ਕਰਦਾ ਵੀ ਜਿਹੜੇ ਆ ਸਕਦੇ ਜਰੂਰ ਆਓ ਉਹ ہمارا ਜਿਵਾਨੀ ਦਾ ਕੀਰਤਨ ਹੋਊਗਾ ਬਾਕੀ ਵੇਖੋ ਆਪਾਂ ਅਰਦਾਸ ਕਰ ਸਕਦੇ ਆ ਆਪਾਂ ਸਾਰੇ ਕਰਦੇ ਆ ਪੰਜਾਬ ਦੀ ਚੜ੍ਹਦੀ ਕਲਾ ਲਈ ਪੰਥ ਦੀ ਚੜ੍ਹਦੀ ਕਲਾ ਲਈ ਇਹੋ ਜਿਹੇ ਹਾਦਸੇ ਰੋਕਣ ਦੇ ਲਈ ਕੁਝ ਨਾ ਕੁਝ ਤੇ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਕਿਉਂਕਿ ਜਦੋਂ ਇੱਕ ਜੀ ਜਾਂਦਾ ਵਾ ਪਰਿਵਾਰ ਚੋਂ ਦੇ ਉਹਦਾ ਘਾਟਾ ਗੱਡਾ ਵੱਡਾ ਹੁੰਦਾ ਬੱਚੇ ਪਿਓ ਲੱਭਦੇ ਆ ਤੇ ਉਹ ਕਿੱਥੇ ਆ ਉਹ ਫਿਰ ਇਹਦੇ ਲਈ ਇਹਨਾਂ ਨੂੰ ਅੱਗੇ ਤੋਂ ਕੁਝ ਨਾ ਕੁਝ ਤੇ ਕਰਨਾ ਚਾਹੀਦਾ ਨਾ ਮਤਲਬ ਇਹ ਰੋਜ਼ ਤੁਸੀਂ মিডিਆ ਵਾਲੇ ਵੀ ਜਾਣਦੇ ਹੋ ਕਿ ਇਹ ਰੋਜ਼ ਦਾ ਕੰਮ ਹੋ ਗਿਆ। ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖ ਲਓ। ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ। ਬਾਕੀ ਰੱਬ ਦਾ ਹੁਕਮ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ